ਇਹਨੂੰ ਫੋਨ ਲਾ ਹੀ ਨਾ ਲਵਾਂ। ਹੈਲੋ ਰਾਜ, ਕੀ ਹਾਲ ਈ? ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਮੈਂ ਕਿਹਾ ਜਾਣਾ ਤਾਂ ਨਹੀਂ ਕਿਤੇ? ਘਰੇ ਹੀ ਜੇ ਨਾ? ਠੀਕ ਠੀਕ।
ਨਹੀਂ, ਮੈਂ ਘਰੇ ਹੀ ਆ, ਸਵੇਰੇ ਆ ਜਿਓ ਤੁਸੀਂ।
ਉਹ 6 ਵੱਜ ਗਏ, ਮੈਂ ਤੇ ਅੱਜ ਕੁੜੀ ਕੋ ਜਾਣਾ ਸੀ। ਜਾਗ ਹੀ ਨਹੀਂ ਆਈ, ਸਾਰੀ ਰਾਤ ਨੀਂਦ ਨਹੀਂ ਆਈ। ਉਧਰੋਂ ਦਿਨ ਚੜ੍ਹਿਆ ਤੇ ਮੈਨੂੰ ਨੀਂਦ ਆ ਗਈ। ਟਾਈਮ ਵੇਖਿਆ ਤੇ 6 ਵੱਜ ਗਏ। ਮੈਂ ਤੇ ਕੁੜੀ ਕੋ ਜਾਣਾ ਸੀਗਾ, ਜਾ ਕੇ ਤੇ ਮੁੜ ਕੇ ਮੋੜਨਾ ਵੀ ਆ ਸ਼ਾਮੀ, ਤੇ ਮੈਂ ਤੇ ਘਰੋਂ ਹੀ ਲੇਟ ਹੋ ਜਾਣਾ ਵਾ। ਹਾਂ, ਬਾਹਰ ਤੇ ਸੂਰਜ ਚੜ੍ਹ ਗਿਆ। ਵਾਹ, ਸਤਨਾਮ ਸ੍ਰੀ ਵਾਹਿਗੁਰੂ, ਦਸ ਪਾਤਸ਼ਾਹੀ। ਮਿਹਰਾਂ ਭਰਿਆ ਹੱਥ ਰੱਖੋ ਮੇਰੇ ਪਰਿਵਾਰ ਤੇ, ਸੁੱਖ ਸ਼ਾਂਤੀ। ਵਾਹਿਗੁਰੂ ਦਾਤਿਆ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ।
ਤੁਸੀਂ ਸਵੇਰ ਦਾ ਮੈਨੂੰ ਫੋਨ ਕੀਤਾ ਤੇ ਕਿੱਥੇ ਰਹਿ ਗਏ ਸੀ? ਅੱਧੀ ਰਾਤ ਘਰ ਆਏ ਆ।
ਮੈਂ ਏਦਾਂ ਹੀ ਆ, ਘਰੋਂ ਤੁਰਦਿਆਂ ਤੁਰਦਿਆਂ ਟਾਈਮ ਲੱਗ ਗਿਆ।
ਆ ਤੁਹਾਡਾ ਆਹ ਨਾ ਮੰਮੀ ਖੇਚਲ ਕਰਿਆ ਕਰੋ ਹਰ ਵਾਰੀ, ਤੁਹਾਨੂੰ ਪਤਾ ਹੀ ਆ ਉਹ ਉਹਦੇ ਪਾਪਾ ਨੇ ਕਿੰਨੇ ਕਿੰਨੇ ਲਿਆ ਕੇ ਰੱਖੇ ਹੁੰਦੇ ਆ, ਮੁੜ ਕੇ ਖਰਾਬ ਹੁੰਦੀ ਗੱਲ ਖਾਂਦਾ ਨਹੀਂ ਜਾਣਾ।
ਕੋਈ ਨਹੀਂ ਧੀਏ, ਖਾਲੀ ਥੋੜੀ ਆਉਣਾ ਹੈ, ਫਿਰ ਧੀ ਦੇ ਘਰ ਆਉਣਾ ਤੇ ਏਦਾਂ ਥੋੜੀ ਹੱਥ ਲਮਕਾ ਕੇ ਆ ਜਾਣਾ।
ਉਹ ਕੁਛ ਨਹੀਂ ਹੁੰਦਾ, ਧੀਆਂ ਪੁੱਤ ਹੀ ਹੁੰਦੀਆਂ, ਮੈਂ ਐਵੇਂ ਖਾਲੀ ਹੱਥ ਨਹੀਂ ਆਉਣਾ। ਮਾਤਾ, ਏਦਾਂ ਦੇ ਵਹਿਮ ਨਹੀਂ ਕਰੀਦੇ ਹੁੰਦੇ, ਪੁੱਤ ਹੀ ਹੁੰਦੇ ਆ। ਆ ਜਾਓ ਅੰਦਰ ਚੱਲੋ ਤੁਸੀਂ ਅੰਦਰ, ਮੈਂ ਪਾਣੀ ਲਿਆਉਂਦੀ ਆ। ਲਓ ਮੰਮੀ ਪਾਣੀ। ਮੈਂ ਤਾਂ ਸਵੇਰ ਦੀ ਉਡੀਕੀ ਜਾਂਦੀ ਹਾਂ, ਮੈਂ ਕਿਹਾ ਮੰਮੀ ਆਉਣ ਵਾਲੇ ਆ ਤੇ ਆਏ ਨਹੀਂ ਆ। ਮੈਂ ਕਿਹਾ ਚਲੋ।
ਏਦਾਂ ਹੀ ਆ, ਘਰੋਂ ਟਾਈਮ ਲੱਗ ਗਿਆ ਵਾ।
ਮੈਂ ਵੀ ਨੂੰ ਵੀ ਕਹਿਣ ਡਈ ਹਾਂ, ਮੈਂ ਕਿਹਾ ਵੀ ਨਾਨੀ ਨੇ ਆਉਣਾ ਸੀ ਅੱਜ ਤੇ ਟਾਈਮ ਨਾਲ ਘਰ ਆ ਗਈ।
ਆ ਵੀ ਲੰਮਾ ਪਿਆ ਗਿਆ ਹੋਣਾ ਨਾ।
ਆ ਕੰਬਲ ਚੋਂ ਹੁਣ ਮੰਮੀ ਇਹ ਪਿਆ ਰਹਿੰਦਾ ਜੇ, ਹੁਣ ਤੁਹਾਨੂੰ ਪਤਾ ਮੌਸਮ ਹੋ ਗਿਆ ਵਾ ਤੇ ਮੁੜ ਕੇ ਚੁੱਕ ਕੇ ਨਹੀਂ ਜਾਂਦਾ, ਖਲਾਰੇ ਪਾ ਛੱਡਦਾ ਸਾਰੀ ਦਿਹਾੜੀ, ਤੇ ਮੈਂ ਹੁਣ ਬਾਰ-ਬਾਰ ਇਹਦੇ ਪਿੱਛੇ ਕਿੱਦਾਂ ਰਿਹਾ ਕਰਾਂ। ਇੱਧਰ ਹੋਰ ਸਿਹਤ ਠੀਕ ਹੈ?
ਚਲ ਕੋਈ ਨੀ, ਫਿਰ ਕੀ। ਹਾਂਜੀ, ਵਧੀਆ।
ਚਲ ਠੀਕ ਹੈ ਫਿਰ। ਕੀ ਗੱਲ, ਕੋਈ ਟੈਨਸ਼ਨ ਨਹੀਂ?
ਟੈਨਸ਼ਨ ਤੈਨੂੰ ਕੀ ਦੱਸਾਂ ਧੀਏ, ਫੋਨ ਤੇ ਤੇ ਤੇਰੇ ਨਾਲ ਮੈਂ ਗੱਲ ਕੋਈ ਕੀਤੀ ਨੀ ਗੀ।
ਚਾਹ ਚੂਹ ਪੀ ਲਈ ਹੈ ਕਿ ਪਹਿਲਾਂ ਗੱਲ ਕਰਨੀ ਹੈ?
ਬਹਿ ਜਾ, ਚਾਹ ਨੀ ਪੀਣੀ।
ਆ ਬਸ ਪਰਾਂ ਨੂੰ ਹੋ ਫਿਰ।
ਰਹਿਣ ਦੋ, ਘੜੀ ਨੂੰ ਲੋੜ ਪੈਣੀ ਆ, ਹੁਣ ਮੌਸਮ ਹੋ ਗਿਆ ਵਾ ਠੰਡਾ, ਠੰਡ ਹੋ ਗਈ ਆ ਨਾ।
ਆਹ ਚੱਲ ਕੋਈ ਗੱਲ ਨੀ।
ਕੀ ਹੋਇਆ ਵਾ? ਕੀ ਗੱਲ ਹੋ ਗਈ ਆ?
ਘਰ 'ਚ ਬੜਾ ਇਹਨਾਂ ਕਲੇਸ਼ ਪਾਇਆ ਸੀ ਸਾਰੇ ਜੀਆਂ ਨੇ।
ਕਿਹੜੀ ਗੱਲ ਤੋਂ?
ਕਿਹੜੀ ਗੱਲ ਤੋਂ? ਉਹ ਜਿਹੜੀ ਪਿਓ ਮਰਨ ਤੋਂ ਬਾਅਦ ਜ਼ਮੀਨ ਮੇਰੇ ਨਾਂ ਹੋ ਗਈ ਸੀਗੀ, ਅੱਧੀ ਹੋ ਗਈ ਮੁੰਡੇ ਨਾਲ ਤੇ ਅੱਧੀ ਹੋ ਗਈ ਮੇਰੇ ਨਾਲ।
ਤੇ ਫੇਰ ਕੀ ਹੋ ਗਿਆ? ਆਹੋ।
ਉਹ ਅੱਧੀ ਦਾ ਹੁਣ ਪਵਾੜਾ ਪਾਇਆ ਸੀ ਵੀ ਇਹ ਕਿਸੇ ਦੇ ਨਾਂ ਨਾ ਕਰਾ ਦੇ, ਛੇਤੀ ਨਾਲ ਸਾਡੇ ਨਾਂ ਕਰਾ ਦੇ।
ਕਰਾ ਤੇ ਮੰਮੀ ਕਿਹਦੇ ਨਾਂ ਦੇਣੀ ਆ ਦੱਸ? ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਮੈਨੂੰ ਮਹਾਰਾਜ ਨੇ ਬਥੇਰਾ ਆਪਣੇ ਘਰੇ ਰਿਜ਼ਕ ਦਿੱਤਾ ਵਾ।
ਮੈਂ ਤੇ ਅੱਗੇ ਆਖਿਆ।
ਤੇ ਇੱਕੋ ਇੱਕ ਸੰਦੀਪ ਆ, ਇਹ ਮੁੰਡਾ ਵਾ ਇਹਦਾ, ਤੇ ਤੁਸੀਂ ਇਹਦੇ ਨਾਲ ਹੀ ਕਰਾਉਣੀ, ਹੋਰ ਕਿਹਦੇ ਨਾਲ ਕਰਾਉਣੀ ਆ ਤੁਸੀਂ?
ਕਿਹਦੇ ਨਾਲ? ਇਹਨਾਂ ਨੂੰ ਬੇਵਸਾਈ ਹੋ ਗਈ ਆ ਨਾ।
ਲੈ ਬੇਵਸਾਈ ਦੱਸ, ਤੁਸੀਂ ਲੈ ਕੇ ਭੱਜ ਜਾਣਾ ਵਾ ਕਿਤੇ ਜ਼ਮੀਨ?
ਕੀ ਪਤਾ ਕੀ ਸੋਚਦੇ ਆ ਇਹ।
ਕੀ ਆਂਦੇ ਕੀ ਹੁਣ ਇਹ?
ਮੈਂ ਤੇ ਅੱਗੇ ਆਨੀ ਆ ਵੀ ਮੇਰੀ ਧੀ ਤੇ ਅੱਗੇ ਰੱਜੇ ਪੁੱਜੇ ਘਰ ਗਈ, ਉਹਨੂੰ ਤੇ ਕਿਸੇ ਗੱਲ ਦੀ ਭੁੱਖ ਨੀ ਗੀ।
ਨਾ ਨਾ ਮੰਮੀ, ਮੈਨੂੰ ਨੀ ਕੋਈ ਚਾਹੀਦਾ।
ਤੇ ਕੋਈ ਕੀ ਸੋਚੀ ਜਾਂਦੀ ਐ, ਸੋਚੀ ਜਾਂਦੇ ਸਾਰੇ ਜੀ।
ਮੇਰਾ ਤੇ ਬਾਹਰ ਦੇ ਬੂਹਿਆਂ ਤੱਕ ਰਿਜ਼ਕ ਰੱਬ ਨੇ ਦਿੱਤਾ, ਮੈਨੂੰ ਨੀ ਲੋੜ ਕਿਸੇ ਚੀਜ਼ ਦੀ ਹੈਗੀ।
ਦਿੱਤਾ ਵਾ, ਕੋਈ ਗੱਲ ਹੀ ਨਹੀਂ।
ਮਹਾਰਾਜ ਬਹੁਤ ਕੁਛ ਦਿੱਤਾ ਮੈਨੂੰ। ਤੂੰ ਇਹਨਾਂ ਦੇ ਮਨ 'ਚ ਜੇ ਤੇ ਇਦਾਂ ਦੀ ਕੋਈ ਗੱਲ ਹੈਗੀ ਆ ਨਾ, ਤੇ ਮੇਥੋਂ ਭਾਵੇਂ ਅੱਜ ਸਾਈਨ ਕਰਾ ਲਓ ਤੇ ਭਾਵੇਂ ਕੱਲ ਕਰਾ ਲਓ, ਮੈਨੂੰ ਕੋਈ ਨਹੀਂ ਇਤਰਾਜ਼ ਹੈਗਾ, ਮੈਂ ਕਰਨ ਨੂੰ ਤਿਆਰ ਆ। ਬਾਕੀ ਗੱਲ ਰਹੀ ਮੰਮੀ ਜ਼ਮੀਨ ਦੀ, ਗੱਲ ਇਦਾਂ ਹੁੰਦੀ ਆ ਵੀ ਹੁਣ ਅਜੇ ਤੂੰ ਜਿੰਦੀ ਜਾਗਦੀ ਆ, ਠੀਕ ਆ, ਤੇ ਅਜੇ ਪੈਲੀ ਤੇਰੇ ਨਾਮ ਆ, ਤੇ ਫਿਰ ਵੀ ਤੈਨੂੰ ਤੰਗ ਕਰਨ ਡਏ ਆ ਤੇ ਜੇ ਕਰਦੇ।
ਕਰਦੇ ਆ ਕੇ।
ਮੰਮੀ ਮੇਰੀ ਇੱਕ ਤਾਂ ਨਾਲ ਗੱਲ ਸੁਣ, ਗੱਲ ਏਦਾਂ ਵਾ ਵੀ ਵੇਖ ਹੁਣ ਤੈਨੂੰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਫੇਰ ਨੱਕ ਬੁੱਲ ਵੱਟਦੇ ਆ, ਤੇ ਜੇ ਤੂੰ ਸਾਰਾ ਕੁਝ ਇਹਨਾਂ ਨਾਲ ਕਰਾਤਾ ਤੇ ਫੇਰ ਤੇ ਤੈਨੂੰ ਘਰੋਂ ਬਾਹਰ ਕੱਢਣਗੇ ਇਸ ਹਿਸਾਬ ਨਾਲ ਫਿਰ।
ਵੱਟ
ਤੇ
ਹੈ ਉਹ ਤਾਂ ਮੈਂ ਸੋਚਦੀ ਰਹਿੰਦੀ ਆ ਤੇ ਮੈਂ ਢਿੱਡ 'ਚ ਕਿੰਨੀਆਂ ਕੁ ਪਾ ਲਾ।
ਨਹੀਂ ਤੇ ਇਹਨਾਂ ਦੀ, ਇਹਨਾਂ ਨੂੰ ਪਤਾ ਨਾ ਜ਼ਮੀਨ ਅੱਜ ਵੀ ਇਹਨਾਂ ਦੀ, ਕੱਲ ਵੀ ਇਹਨਾਂ ਦੀ।
ਇਹ ਸੋਚਣ ਤੇ ਫਿਰ ਘਾਟੇ ਕਾਹਦੇ ਆ।
ਜ਼ਮੀਨ ਕਿਹੜੇ ਖੂਹ 'ਚ ਲੈ ਜਾਣੀ ਆ ਤੂੰ?
ਆਹ।
ਹੈਂ, ਉਹ ਮੇਰੀ ਗੱਲ ਸੁਣ, ਤੂੰ ਏਦਾਂ ਕਰ, ਬਹੁਤੀ ਗੱਲ ਤੈਨੂੰ ਤੰਗ ਕਰਦੇ ਆ ਨਾ ਮੰਮੀ, ਤੇ ਤੂੰ ਇਹ ਕਰ ਵੀ ਤੂੰ ਪੈਲੀ ਜਿਹੜੀ ਆ ਨਾ ਉਹ ਬਣਵਾ ਦੇ, ਉਹ ਕੀ ਐਫੀਡੇਵਿਟ ਬਣਵਾ ਦੇ, ਹਨਾ, ਐਫੀਡੇਵਿਟ ਬਣਵਾ ਦੇ ਕਿ ਮੇਰੇ ਮਰਨ ਤੋਂ ਬਾਅਦ, ਮੇਰੇ ਮਰਨ ਤੋਂ ਬਾਅਦ ਇਹਨਾਂ ਦੀ, ਜਿੰਨਾ ਚਿਰ ਮੈਂ ਜਿੰਦੀ ਆ ਉਨਾ ਚਿਰ ਮੇਰੀ, ਠੀਕ ਹੈ।
ਅੱਛਾ। ਚੱਲ ਠੀਕ ਹੈ।
ਉਹ ਐਫੀਡੇਵਿਟ ਇਹਨਾਂ ਨੂੰ ਦੇ ਦੇ ਤੇ ਇਹਨਾਂ ਦੇ ਮਨ ਦਾ ਵੀ ਸ਼ੱਕ ਨਿਕਲ ਜੂਗਾ, ਠੀਕ ਹੈ ਨਾ।
ਆਹ।
ਹੁਣ ਜੇ ਮੰਨ ਲਾ ਤੂੰ ਉਹਦੇ ਨਾਲ ਕਰਾਉਣੀ ਆ ਤੇ ਉਹਦੇ ਨਾਲ ਤਾਂ ਅੱਗੇ ਹੈਗੀ 4 ਕਿੱਲੇ, ਹਨਾ, ਤੇ ਫਿਰ ਐਵੇਂ ਹੋਰ ਵਿਗੜੂਗਾ ਕਿ 4 ਕਿੱਲੇ ਮੈਨੂੰ ਹੋਰ ਮਿਲ ਗਈ ਆ।
ਹੈਗੀ ਆ, ਆਹ।
ਜੇ ਪੋਤਰੇ ਨਾਲ ਕਰਾਉਣੀ ਆ ਤੇ ਅਜੇ ਉਹ ਕੱਲ ਦਾ ਤੈਨੂੰ ਪਤਾ ਹੈਗਾ ਵਾ ਬੱਚਾ, ਉਹਨੂੰ ਕੀ ਪਤਾ ਪੈਲੀਆਂ ਪੂਲੀਆਂ ਦਾ।
ਫਿਰ
ਤੂੰ ਏਦਾਂ ਕਰ ਮਾਤਾ, ਐਫੀਡੇਵਿਟ ਬਣਵਾ ਦੇ, ਬਣਵਾ ਕੇ ਤੇ ਉਹ ਵਿਖਾ ਦੇ ਇਹਨਾਂ ਨੂੰ ਵੀ ਆ ਲਓ, ਇਹ ਜਿੰਨਾ ਚਿਰ ਜਿੰਦੀ ਆ ਮੇਰੀ ਆ, ਮੇਰੇ ਮਰਨ ਤੋਂ ਬਾਅਦ ਤੁਹਾਡੇ ਬੱਚਿਆਂ ਦੀ, ਤੁਹਾਡੀ ਆ, ਠੀਕ ਆ।
ਹਾਂ, ਅੱਛਾ।
ਤੇ ਮੈਨੂੰ ਨਹੀਂ ਕੋਈ ਚਾਹੀਦਾ, ਮੇਥੋਂ ਅੱਜ ਵੀ ਸਾਈਨ ਕਰਾ ਲਓ ਤੇ ਮੇਥੋਂ ਕੱਲ ਵੀ ਕਰਾ ਲਓ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਬਾਬੇ ਨੇ ਬਹੁਤ ਕੁਛ ਦਿੱਤਾ ਵਾ।
ਮੈਂ ਤੇ ਇਹ ਸੋਚਦੀ ਹਾਂ ਵੀ ਜੇ ਮੈਂ ਹੱਥ ਵਢਾ ਲਏ, ਇਹ ਨਾ ਹੋਵੇ ਮੈਨੂੰ ਘਰੋਂ ਕੱਢ ਦੇਣ। ਮੈਂ ਇੱਕ ਦਿਨ ਸੁਣਿਆ ਵੀ ਸੀ ਵੀ ਜੇ ਇੱਕ ਵਾਰ ਇਹ ਨਾ ਕਰਾਉਂਦੀ ਆ ਤੇ ਇਹਨੂੰ ਆਸ਼ਰਮ ਕੱਢ ਆਓ।
ਤੇ ਤਾਈਏ ਤੇ ਤੈਨੂੰ ਮੈਂ ਕਹਿਣ ਡਈ ਕੁੰਡੀ ਆਪਣੇ ਹੱਥ ਰੱਖਣਾ।
ਹੁੰਡੀ ਆਪਣੇ ਹੱਥ 'ਚ ਏਦਾਂ ਰੱਖ ਵੀ ਐਫੀਡੇਵਿਟ ਜਿਹੜਾ ਬਣਵਾ ਦੇ, ਵੀ ਇਹਨਾਂ ਨੂੰ ਕਹਿ ਕਿ ਮੇਰੇ ਮਰਨ ਤੋਂ ਬਾਅਦ ਵਿੱਚ, ਜੀਂਦੇ ਜੀ ਨਹੀਂ, ਮਰਨ ਤੋਂ ਬਾਅਦ ਵਿੱਚ ਪੈਲੀ ਤੁਹਾਡੀ।
ਤੇ ਮੈਨੂੰ ਕਿਸੇ ਨੇ ਇਹ ਵੀ ਦੱਸਿਆ ਸੀ ਵੀ ਅੱਜ ਕੱਲ ਕਾਨੂੰਨ ਵੀ ਹੈਗਾ ਵਾ। ਹਾਂ। ਵੀ ਜੇ ਨਹੀਂ ਤੈਨੂੰ ਪੁੱਛਣਗੇ ਤੇ ਤੂੰ ਵਾਪਸ ਵੀ ਲੈ ਸਕਦੀ ਆ।
ਤੇ ਅੱਜ ਕੱਲ ਤੇ ਮੰਮੀ ਤੈਨੂੰ ਪਤਾ ਬਜ਼ੁਰਗਾਂ ਦੀ ਸੁਣਦੇ ਬੜੀ ਆ। ਹਾਂ। ਅੱਜ ਕੱਲ ਤੇ ਹਰ ਥਾਂ ਪੈਲੀ ਬਜ਼ੁਰਗਾਂ ਦੀ ਆ। ਕਿਤੇ ਤੂੰ ਥਾਣੇ ਚੱਲ ਜਾ, ਤੂੰ ਕੋਰਟ ਕਚਹਿਰੀਆਂ ਚੱਲ ਜਾ, ਅੱਜ ਕੱਲ ਬਜ਼ੁਰਗਾਂ ਦੀ ਪੈਲੀ ਆ। ਇਹ ਤੇ ਤੇਰਾ ਵਾਲ ਵੀ ਨਹੀਂ ਵਿੰਗਾ ਕਰ ਸਕਦੇ।
ਆ ਫਿਰ ਏਦਾਂ ਹੀ ਕਰਦੀ ਆ, ਪੋਤਰੇ ਨਾਲ ਲਵਾ ਦਿੰਨੀ ਆ।
ਹਾਂ, ਤੇ ਐਫੀਡੇਵਿਟ ਦੇ ਦੇ ਬਸ ਇਹਨਾਂ ਨੂੰ ਵੀ ਆਹ ਲਓ, ਮੈਂ ਕਰਤੀ ਜੇ, ਤੇ ਕੱਲ ਨੂੰ ਜੇ ਮੈਂ ਜਿੰਨਾ ਚਿਰ ਜੀਂਦੀ ਆ, ਓਨਾ ਚਿਰ ਤੇ ਮੇਰੇ ਕੋਲ ਹੀ ਆ, ਤੇ ਜਿੱਦਣ ਮੈਂ ਮਰ ਗਈ ਤੇ ਤੁਹਾਡੇ ਤੇਰੇ ਮੁੰਡੇ ਦੀ, ਉਹ ਜਿਹੜੀ ਉਹ ਹਰਵਿੰਦਰ ਕਰਦੀ ਤੰਗ, ਉਹ ਕਰਦਾ ਸੰਦੀਪ।
ਸਾਰੇ ਇੱਕੋ ਰੱਸੇ ਵਗੇ ਆ।
ਆਹ ਚੁੱਕਣਾ ਕਰਦੀ ਹੋਣੀ ਆ ਕਿ ਦਿੰਦੀ ਹੋਣੀ ਆ ਕਿ।
ਹਾਂ, ਕੋਈ ਵੀ ਨਹੀਂ ਚੱਜ ਦਾ ਵਿੱਚ।
ਨਹੀਂ, ਤੇਰੀ ਭੈਣ ਨੂੰ ਚੁੱਕਣਾ ਦਿੰਦੀ ਹੋਣੀ ਆ। ਚੱਲ ਤੂੰ ਟੈਨਸ਼ਨ ਨਾ ਲੈ, ਮਰ ਨਾ ਜਾਈਂ ਤੂੰ, ਜ਼ਮੀਨਾਂ ਇੱਥੇ ਰਹਿ ਜਾਣੀਆਂ ਤੇ ਤੂੰ ਨਾ ਆਪਣਾ ਗਾਂਹ ਕਰ ਲਈਂ ਕੰਮ ਖਤਮ ਕਿਤੇ। ਤੂੰ ਏਦਾਂ ਕਰ, ਕੋਈ ਗੱਲ ਨਹੀਂ ਮੰਮੀ, ਟੈਨਸ਼ਨ ਬਿਲਕੁਲ ਨਾ ਲੈ, ਮੈਂ ਤੇਰੇ ਨਾਲ ਆ, ਠੀਕ ਆ? ਬਾਕੀ ਜੇ ਇਹਨਾਂ ਦੇ ਮਨ 'ਚ ਇਹ ਚੀਜ਼ ਆਉਂਦੀ ਹੈ ਕਿ ਇਹਨਾਂ ਕੁੜੀ ਨੂੰ ਦੇ ਦੇਣੀ ਆ, ਤੇ ਉਹ ਇਹ ਭੁੱਲ ਜਾਣ, ਕਿਉਂਕਿ ਮੈਨੂੰ ਨਹੀਂ ਚਾਹੀਦਾ। ਮੈਨੂੰ ਆ ਤੇਰੇ ਸਾਹਮਣੇ ਬਾਬੇ ਨੇ ਬਾਹਰ ਦੇ ਬੂਹਿਆਂ ਤੱਕ ਰਿਜ਼ਕ ਦਿੱਤਾ, ਮੈਂ ਇਹਨਾਂ ਦੀ ਪੈਲੀਆਂ ਨੂੰ ਕੀ
ਮੈਨੂੰ ਪਤਾ ਵਾ, ਮੇਰੀ ਧੀ ਨੂੰ ਤੇ ਵਾਧੂ ਰੱਬ ਨੇ ਦਿੱਤਾ।
ਨਾਲੇ ਮੰਮੀ ਮੂੰਹ ਕਰ ਲੈਣੀ ਮੈਂ ਇਹਨਾਂ ਤੋਂ।
ਹਾਂ, ਬਾਬਾ ਹੀ ਦਵੇ ਤੇ ਪੂਰੀ ਪੈਂਦੀ ਏਦਾਂ ਨਹੀਂ ਪੂਰੀ ਪੈਂਦੀ।
ਮੈਂ ਕੀ ਕਰਨੀ ਇਹਨਾਂ ਦੀ ਪੈਲੀ? ਤਾਂ ਕਰਕੇ ਤੂੰ ਪੈਲੀ ਇਹਨਾਂ ਦੀ ਇਹਨਾਂ ਨੂੰ ਹੀ ਦੇ, ਇਹਨਾਂ ਨੂੰ ਸੁੱਖ ਹੰਢਾਉਣੀ ਹੋਵੇ। ਬਸ ਇੰਨੀ ਆ ਕਿ ਮੈਨੂੰ ਮਿਲਦੇ ਗਿਲਦੇ ਰਹਿਣ, ਇਹਨਾਂ ਦੀ ਇੰਨਾ ਹੀ ਬੜਾ ਧੰਨਵਾਦ ਆ, ਠੀਕ ਹੈ? ਦਿਨ ਦਿਹਾੜ ਮੇਰੇ ਘਰ ਪਹੁੰਚ ਜਿਆ ਕਰਨ, ਮੈਨੂੰ ਨਹੀਂ ਇਹਨਾਂ ਦੀ ਪੈਲੀਆਂ ਪੂਲੀਆਂ ਚਾਹੀਦੀਆਂ।
ਚਲੋ ਠੀਕ ਹੈ।
ਤੇ ਬਾਕੀ ਚੱਲ ਬਹਿ ਤੂੰ, ਮੈਂ ਚਾਹ ਬਣਾ ਕੇ ਲਿਆਵਾਂ। ਐਵੇਂ ਚਿੰਤਾ ਕਰ ਕਰ ਬਿਮਾਰ ਹੋਣ ਡਈ ਏਂ। ਆਪਣਾ ਪਟਾਕਾ ਪੈ ਗਿਆ ਤੇ ਮੁੜ ਕੇ ਪੈਲੀਆਂ ਤੇਰੀਆਂ ਇੱਥੇ ਰਹਿ ਜਾਣੀਆਂ ਵਾਂ। ਚੰਗਾ ਮੰਮੀ।
ਠੀਕ ਹੈ।
ਚੱਲ ਟੈਨਸ਼ਨ ਨਾ ਲਿਓ, ਚੰਗਾ।
ਮੈਂ ਨਹੀਂ ਤੇ ਤੂੰ ਨਾ ਟੈਨਸ਼ਨ ਲਵੀਂ, ਟੈਨਸ਼ਨ ਲੈ ਲੈ ਤੂੰ ਬਿਮਾਰ ਹੋ ਗਈ ਆ।
ਨਹੀਂ ਨਹੀਂ, ਕੋਈ
ਤੇ ਤੂੰ ਸਾਡੀ ਟੈਨਸ਼ਨ ਨਾ ਕੋਈ ਵੀ ਲਈਂ।
ਤੁਹਾਨੂੰ ਪਤਾ ਪੇਕਿਆਂ ਦੀ ਟੈਨਸ਼ਨ ਹੁੰਦੀ ਆ।
ਹੁੰਦੀ ਤਾਂ ਹੈ, ਫਿਰ ਕੀ ਕਰਨਾ, ਆਪ ਬਿਮਾਰ ਹੋ ਗਈ ਤੇ ਆਪਣੇ ਬੱਚਿਆਂ 'ਚ ਠੀਕ ਠਾਕ ਰਹੋ ਤੂੰ।
ਨਹੀਂ, ਕੋਈ ਨਹੀਂ, ਤੁਸੀਂ ਜਾਓ ਤੇ ਆਰਾਮ ਨਾਲ, ਮੈਨੂੰ ਲੋੜ ਹੋਊਗੀ ਤੇ ਫਿਰ ਦੱਸ ਦਿਓ, ਮੈਂ ਆ ਜਾਵਾਂਗੀ, ਚੰਗਾ?
ਚੰਗਾ।
ਚਲੋ ਠੀਕ ਹੈ।
ਚੰਗਾ, ਫਿਰ ਮੈਂ ਚੱਲਦੀ।
ਚਲੋ ਚੰਗਾ, ਮੇਰੇ ਕੋਲ ਉੱਠ ਕੇ ਨਹੀਂ ਮਿਲਿਆ ਜਾਣਾ ਤੁਹਾਨੂੰ।
ਠੀਕ ਹੈ।